Veer Gatha 5.0 ਤੇ ਜਿਨ੍ਹਾਂ ਵੀ ਬੱਚਿਆਂ ਦਾ ਤੁਸੀਂ ਬੈਸਟ ਐਂਟਰੀਜ਼ ਨੂੰ ਆਨਲਾਈਨ ਪੋਰਟਲ ਤੇ ਅਪਲੋਡ ਕੀਤਾ ਹੈ, ਉਹਨਾਂ ਵਿਦਿਆਰਥੀਆਂ ਨੂੰ ਤੁਸੀਂ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਵੀ ਦੇਣਾ ਹੈ। ਉਹ ਪਾਰਟੀਸਪੇਸ਼ਨ ਦਾ ਸਰਟੀਫਿਕੇਟ ਅਸੀਂ ਆਪਣੇ ਆਨਲਾਈਨ ਪੋਰਟਲ ਤੋਂ ਹੀ ਡਾਊਨਲੋਡ ਕਰਕੇ ਦੇਵਾਂਗੇ। ਉਸ ਨੂੰ ਕਿਵੇਂ ਡਾਊਨਲੋਡ ਕਰ ਸਕਦੇ ਹਾਂ, ਆਓ ਅੱਜ ਦੀ ਵੀਡੀਓ ਵਿੱਚ ਦੇਖਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਸਕੂਲ ਨੂੰ ਲੌਗਇਨ ਕਰ ਲੈਣਾ ਹੈ। ਤੁਹਾਡੀ ਵੈਬਸਾਈਟ ਲੌਗਇਨ ਹੋ ਚੁੱਕੀ ਹੈ ਔਰ ਤੁਹਾਨੂੰ ਜਿਹੜੇ ਵੀ ਤੁਸੀਂ ਬੱਚਿਆਂ ਦੀ ਬੈਸਟ ਐਂਟਰੀਜ਼ ਇੱਥੇ ਅਪਲੋਡ ਕੀਤੀਆਂ ਹੋਣਗੀਆਂ, ਉਹਨਾਂ ਦੇ ਨਾਮ ਅੱਗੇ ਤੁਸੀਂ ਦੇਖਦੇ ਹੋ ਡਾਊਨਲੋਡ ਸਰਟੀਫਿਕੇਟ ਨਾਮ ਦਾ ਇੱਕ ਤੁਹਾਨੂੰ ਆਪਸ਼ਨ ਨਜ਼ਰ ਆ ਰਿਹਾ ਹੈ। ਇਸ ਤੇ ਤੁਸੀਂ ਕਲਿੱਕ ਕਰਕੇ ਬੱਚੇ ਦਾ ਸਰਟੀਫਿਕੇਟ ਡਾਊਨਲੋਡ ਕਰ ਸਕਦੇ ਹੋ। ਜਿਸ ਤਰ੍ਹਾਂ ਮੈਂ ਡਾਊਨਲੋਡ ਕੀਤਾ ਹੈ ਤਾਂ ਮੇਰੇ ਕੋਲ ਇਹ ਇੱਕ ਫਾਈਲ ਜਿਹੜੀ ਆ ਡਾਊਨਲੋਡ ਹੋ ਗਈ ਹੈ, ਵਿਦਿਆਰਥੀ ਦਾ ਸਰਟੀਫਿਕੇਟ। ਇਸ ਨੂੰ ਅਸੀਂ ਓਪਨ ਕਰਕੇ ਦੇਖਦੇ ਹਾਂ। ਇਸ ਤਰ੍ਹਾਂ ਤੁਸੀਂ ਸਰਟੀਫਿਕੇਟ ਨੂੰ ਕਲਰ ਪ੍ਰਿੰਟ ਕਢਵਾ ਕੇ ਵਿਦਿਆਰਥੀ ਦਾ ਨਾਮ ਇੱਥੇ ਮਾਰਕਰ ਨਾਲ ਲਿਖ ਕੇ ਉਸ ਨੂੰ ਤੁਸੀਂ ਦੇਣਾ ਹੈ, ਕਿਉਂਕਿ ਜਿੰਨੀਆਂ ਵੀ ਬੈਸਟ ਐਂਟਰੀਜ਼ ਹੋਣਗੀਆਂ, ਉਹ ਸਾਰੇ ਵਿਦਿਆਰਥੀਆਂ ਦੇ ਸਰਟੀਫਿਕੇਟ ਵੀ ਜਨਰੇਟ ਹੋਣਗੇ।